ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਕਾਊ ਆ ਗਈ ਟੋਕੜ ਗੱਭੋਣਾ ਗਈ ਤੇ ਚੱਕ ਪਾਸਾ ਮਗਰ ਕੱਟੀ ਆ ਲక్ష్ਮੀ ਡੇਰੀ ਫਾਰਮ ਵਾਲਿਆਂ ਦੇ ਕੋਹਿੰਨੂਰ ਬੁੱਲ ਦੀ ਹੈ ਤੇ ਬਾਕੀ ਚੰਗੇ ਦੁੱਧ ਵਾਲੀ ਆ ਗਈ ਤੇ ਆਮ ਫਾਰਮਰ ਆ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਜਿਵੇਂ ਘਰ ਦੀ ਲੋਣ ਵਾਸਤੇ ਪਸ਼ੂ ਰੱਖੇ ਹੁੰਦੇ ਆਗੇ ਇਦਾਂ ਹੀ ਪਸ਼ੂ ਰੱਖੇ ਹੋਏ ਆਗੇ ਤੇ ਬਾਕੀ ਸਭੀ ਬਲੀ ਚੰਗੀ ਆ ਗਈ ਤੇ ਬਾਕੀ ਜੋ ਸਾਰੀ ਡਿਟੇਲ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਜੋ ਰੇਟ ਵਗੈਰਾ ਹੋਊਗਾ ਉਹ ਸਾਰਾ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਤੇ ਆ ਜੇ ਤੁਹਾਡਾ ਜਿਆਦਾ ਸਮਝਣ ਲਈ ਜਾਂਦੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਨੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਹਰਪ੍ਰੀਤ ਸਿੰਘ ਜੀ ਪਿੰਡਾ ਦੋਪਰਾ ਜੀ ਤਸੀਰ ਰਾਮਪੁਰਾਪੂਲ ਜ਼ਿਲ੍ਹਾ ਬਟਿੰਡਾ ਜ਼ਿਲ੍ਹਾ ਬਟਿੰਡਾ ਪੈ ਜਾਂਦਾ ਨੇੜੇ ਪੱਡ ਪੈ ਜਾਂਦਾ ਫਲਾਉਦਪੁਰ ਖਿੱਤਰ ਦੀਨਾ ਸਾਹਿਬ ਠੀਕ ਹੈ ਸਾਈਦੋ ਕੇ ਬਾਕੀ ਦੀਨਾ ਕਾਂਗੜੇ ਆਸੇ ਪਾਸੇ ਦੇ ਪਿੰਡ ਰਹੇ ਜਾਂਦੇ ਆ ਨਾ ਭਧੌੜ ਵੀ ਨੇੜੇ ਪੈ ਜਾਂਦਾ ਹਨ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਆ ਇਹ ਨਾ ਇਹ ਬਈ ਪਹਿਲੇ ਸੂਏ ਖਰੀਦੀ ਜਿਹੜੀ ਮੁੱਲ ਫਰੀਜ਼ ਤਰੀਗੀ ਅੱਛਾ ਪਹਿਲੇ ਸੂਏ ਖਰੀਦੀ ਸੀ ਮੈਂ ਠੀਕ ਹੈ ਤੇ ਹੁਣ ਇਹਦੀ ਕੀ ਕੰਡੀਸ਼ਨ ਆ ਕੀ ਮਤਲਬ ਕਿ ਗੱਬਣਾ ਹੁਣ ਇਹ ਏ ਹੁਣ ਆਬਰੀ 3 ਮਹੀਨਿਆਂ ਤੋਂ ਉੱਪਰ ਗੱਭਣਾ 4 ਦਿਨ ਉੱਪਰ ਲੈ ਗੱਭਣਾ ਹੋਗੀ 3 ਮਹੀਨਿਆਂ ਤੋਂ ਉੱਪਰ ਗੱਭਣਾ ਵੀ ਮਤਲਬ ਇਹ ਚੌਥਾ ਮਹੀਨਾ ਲੱਗਿਆ ਹਾਂ ਚੌਥਾ ਮਹੀਨਾ ਲੱਗਿਆ ਚੌਥਾ ਮਹੀਨਾ ਲੱਗਿਆ ਇਹਨੂੰ 12 ਮਹੀਨੇ ਆਪਣਾ ਦੀ 20 ਡਿਗਰੀ ਦੀ ਗੱਭਣਾ ਹੈ ਠੀਕ ਹੈ ਚੌਥਾ ਮਹੀਨਾ ਸ਼ੁਰੂ ਆ ਚੌਥਾ ਠੀਕ ਹੈ ਤੇ ਹੁਣ ਦੁੱਧ ਕਿੰਨਾ ਹੋਊਗਾ ਹੁਣ ਇਹਦੇ ਨਾਲ ਇਹਨੇ 8 ਕਿਲੋ ਦੁੱਧ ਆ ਰਿਹਾ 8 ਕਿਲੋ ਆ ਹਾਂ ਠੀਕ ਆ ਵੀ ਮਤਲਬ ਕਿ ਕੋਈ ਤੋਰ ਕੇ ਤਸੱਲੀ ਕਰਕੇ ਲਿਆ ਸਕਦਾ ਮੈਂ ਤਾਂ ਤੂੰ ਬਾਹਰ ਹੀ ਆ ਬਾਈ ਆਪਾਂ ਪਹਿਲੇ ਹੀ 8 ਕਿਲੋ ਦੱਸਦੇ ਆ ਤੇ ਹੈ ਆਣ ਤੋਂ ਵੱਧ ਆ ਹਾਂ ਹੈ ਹੈ ਬਾਹਰ ਹੀ ਆ ਕਿਉਂ ਆਪਾਂ 8 ਦੱਸਦਿਆਂ ਵੀ ਕਈ ਵਾਰੀ ਬੰਦਾ ਆਜੇ ਵੀ ਕੋਈ ਫਰਕ ਸ਼ਰਕ ਨਾ ਨਿਕਲੇ ਹਨ ਠੀਕ ਹੈ ਵੀ ਤਾਂ ਆਪਾਂ 8 ਦੱਸਿਆ ਹਾਂ ਠੀਕ ਹੈ ਤੇ ਮਿਲਦੀ ਦੋਨੇ ਟਾਈਮ ਹੀ ਆ ਮਿਲਦੀ ਦੋਨੇ ਟਾਈਮ ਹੀ ਆ ਠੀਕ ਹੈ ਤੇ ਮਿਲਦੀ ਉਹ ਕਿਵੇਂ ਆ ਬੱਚੇ ਤੇ ਮਿਲਦੀ ਆ ਜਾਂ ਕਿਸ ਤਰ੍ਹਾਂ ਠੀਕ ਹੈ ਇਹ ਕੱਟੀ ਆ ਦੀ ਇਹ ਕੱਟੀ ਜਿਹੜਾ ਉਹ ਇਹ ਨੂੰ ਬੀ ਕੱਟੀ ਆ ਇਹ ਇਹ ਕੱਟੀ ਲక్ష్ਮੀ ਡੇਰੀਆਂ ਦੇ ਕੋਹੇ ਨੂਰ ਦੀ ਹੈ ਵੀ ਪਰ ਇਹ ਨਾ ਥੋੜੀ ਆਪਣੇ ਪਸ਼ੂਆਂ ਦੀ ਦੇ ਬਾਹਲੇ ਜਾ ਤੇ ਉਹਦਾ ਕਰਕੇ ਦੇਖ ਜੀ ਨਹੀਂ ਹੋਈ ਵਿਚਾਰੀ ਬੇਲੇਲੀ ਜੀ ਹੋ ਗਈ ਥੋੜੀ ਜੀ ਲੱਸੀ ਆ ਨਾ ਸੰਭਾਲ ਤੋਂ ਬਗੈਰ ਵੀ ਇਹ ਪਸ਼ੂ ਜਾਦੇ ਕਰਕੇ ਆ ਨਾ ਆਹ ਪਸ਼ੂ ਜਾਦਾ ਕਰਕੇ ਠੀਕ ਹੈ ਤੇ ਇਹਨੇ ਮੱਧ ਨੇ ਬਈ ਤਾਜੀ ਨੇ ਕਿੰਨਾ ਕ ਦੁੱਧ ਦਿੱਤਾ ਇਹਨੇ ਫਿਰ ਸੱਜਰ ਸੀ ਜਦੋਂ ਇਹਨੇ 15 ਲੀਟਰ ਤੋਂ ਬਾਹਰ ਚਲੀ ਗਈ ਸੱਜਰ 15 ਤੋਂ ਬਾਹਰ ਚੱਲਦੀ ਹੈ ਵੀ ਬਾਹਰ ਚੱਲ ਠੀਕ ਹੈ ਤੇ ਹੁਣ ਇਹ ਕਿਹੜੇ ਸੁਈ ਲਈ ਗੱਪਣ ਇਹ ਹੁਣ ਮੇਰੇ ਮੰਨ ਲਓ ਜੀ ਤੋਂ ਕਿਹ ਸੁਈ ਲਈ ਗੱਪਣ ਹੋਊਗੀ ਤਿੰਨ ਸੂਏ ਜਾਨੀ ਆਪਣੇ ਕੋਲੇ ਇਹ ਸੂਈ ਵੀ ਆ ਗਈ ਚੌਥੇ ਲਈ ਗੱਭਣਾ ਠੀਕ ਹੈ ਤੇ ਬਾਕੀ ਉਹ ਕਿਵੇਂ ਆ ਚੋਣ ਚਾਂ ਦੇ ਵਿੱਚ ਚੋਣ ਚਾਂ ਤੇ ਬਹੁਤ ਧਾਰ ਬਹੁਤ ਕੋਲੀ ਹੈ ਬਾਈ ਠੀਕ ਹੈ ਧੰਡੀ ਸੀਲ ਆ ਧੰਡੀ ਸੀਲ ਪੂਰੀ ਹੈਗੀ ਠੀਕ ਹੈ ਇੱਕ ਅਸੀਂ 10 ਵੀ ਦੰਨੇ ਵੀਡੀਓ ਦੇ ਬਾਈ ਇਹ ਥੋੜਾ ਜਿਹਾ ਥਾਰ ਘੱਟ ਆ ਮਗਰ ਇੱਕ ਥਾਨ ਘੱਟ ਆ ਥੋੜਾ ਇਹ ਮਿਲਦਾ ਹੋਰ ਲਾ ਬੈਣੀ ਬੈਣੀ ਵਾਲੀ ਆ ਹਨਾ ਹਾਂ ਬੈਣੀ ਵਾਲੀ ਉਰਲੇ ਪਾਸਿਓਂ ਤੇ ਧਾਰਾਂ ਦਾ ਹੀ ਫਰਕ ਆ ਕੁਛ ਹਵਲਾ ਤਾਂ ਆਇਆ ਨਹੀਂ ਫਰਕ ਦਾ ਬਈ ਯਾਰ ਆ ਦੱਸਿਆ ਚੰਗਾ ਪਸਮਾ ਇੱਕੋ ਜਾਂ ਪਸਮਾ ਇੱਕੋ ਜਾਂਗਾ ਹਾਂ ਠੀਕ ਆ ਉ ਜਾਨੀ ਧਾਰਾਂ ਦਾ ਫਰਕ ਆ ਥੋੜਾ ਜਿਹਾ ਫਰਕ ਆ ਉ ਥੋੜਾ ਜਿਹਾ ਥੋੜਾ ਜਿਹਾ ਠੀਕ ਆ ਪਸਮਾ ਇੱਕੋ ਜਾਂ ਕਰਤੀ ਏ ਪਸਮਾ ਇੱਕੋ ਜਾਂਗਾ ਠੀਕ ਆ ਤੇ ਉ ਧਾਰ ਤੂ ਤਾਂ ਸਹੀ ਆਉਂਦੀ ਹੋਣੀ ਧਾਰ ਸਹੀ ਹੋਣੀ ਆ ਠੀਕ ਆ ਉ ਜਮਾ ਓਕੇ ਤੂੰ ਓਕੇ ਆ ਜਾ ਵਾ ਸਾਹ ਰੈਡੀ ਕੂ ਠੀਕ ਆ ਤੇ ਮੁੱਲ ਆਪਾਂ ਕਿੰਨਾ ਕਰਦੇ ਆ ਦਾ ਮੁੱਲੇ ਤਾਂ ਵੀਰੇ ਦੇ ਲੈਣ ਦੇ ਵਾਲਾ ਹੀ ਆ 85000 ਰੁਪਿਆ ਇਹਦਾ ਮੁੱਲ ਆ ਵਿੱਚੋਂ ਮਾਲ ਪਾਣੀ ਹੋਊਗਾ ਬਈ ਠੀਕ ਹੈ ਜੇ ਮੌਲੀ ਆਪਾਂ 85000 ਦੇ ਵਿੱਚੋਂ ਮਾਣਤਾਨ ਹੋ ਜਾਊਗਾ ਮੌਕੇ ਤੇ ਹਨਾ ਮੌਕੇ ਤੇ ਠੀਕ ਹੈ ਤੇ ਬਈ ਜਿਹੜਾ ਤਸੀਮ ਹੁਣ ਲੱਗਿਆ ਵਾ ਉਹਦਾ ਕੁਝ ਪਤਾ ਵੀ ਘੜਾ ਲੱਗਿਆ ਵਾ ਵੀਰੇ ਨਾ ਤਾਂ ਨਹੀਂ ਪਤਾ ਮੈਂ ਤਾਂ ਐਕਲ ਡੀਵੀ ਦਾ ਵਧੀਆ ਸੀਵਨ ਹੀ ਲੱਗਿਆ ਵਾ ਆਪਾਂ ਸਾਰੇ ਹੀ ਤਕਰੀਬਨ ਵਧੀਆ ਸੀਵਨ ਲਵਾਉਣੀ ਆਗੇ ਠੀਕ ਹੈ ਹਾਂ ਈ ਕਵੀਆ ਉਹ ਪੁੱਲ ਗਿਆ ਨਾ ਨੰਬਰ ਉਹ ਪੁੱਲ ਗਿਆ ਉਹ ਪੁੱਲ ਗਿਆ ਵੀ ਸਟਰਾ ਨਹੀਂ ਮਤਲਬ ਕਰਕੇ ਪਤਲਾ ਦੀ ਲੱਗਿਆ ਨਹੀਂ ਤਾਂ ਮਤਲਬ ਕਿ ਦਿਮਾਗ ਚੋਂ ਨਿਕਲ ਗਿਆ ਹੈ ਨਾ ਸਟਰਾ ਨਹੀਂ ਸਮਝਿਆ ਹੋਣਾ ਤੇ ਉਹ ਲੱਗਿਆ ਵਾ ਜਣੀ ਸਰਕਾਰੀ ਹੈ ਲੱਗਿਆ ਵਾ ਲੱਗਿਆ ਵਾ ਚੰਗਾ ਪੂਰਾ ਚੰਗਾ ਆ ਠੀਕ ਹੈ ਲੋ ਜੋ ਤੋਂ ਡਿਟੇਲ ਆ ਬੱਸ ਸਾਰੀ ਲੈ ਲਈਏ ਉਹ ਤੁਹਾਨੂੰ ਪਾ ਤੋਰ ਕੇ ਦਿਖਾ ਦਿੰਨੇ ਆ ਕਿਹੜੀ ਪਸ਼ੂ ਉਪਰੇ ਤੋਂ ਡਰ ਜਾਂਦਾਗਾ ਬਾਡੀ ਬਾਂਤਰ ਦੀ ਬਹੁਤ ਚੰਗੀ ਆ ਸਿੰਗ ਵੀ ਕੁੰਡੇ ਆਗੇ ਬੈਕ ਸਾਈਡ ਤੋਂ ਪਿੱਟ ਬੁੜੇ ਦੀ ਕੁਆਲਟੀ ਵੀ ਬਹੁਤ ਚੰਗੀ ਆ ਵੀ ਤੇ ਪੂਰੀ ਸੰਭੀ ਬਲੀ ਮੱਝ ਆਗੇ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀਗੀ ਤੇ ਚੰਗੇ ਦੁੱਧ ਵਾਲੀ ਹੈਗੀ ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ ਦੇਖ ਸਕਦੇ ਹੋ ਤੁਸੀਂ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ ਤੇ ਬਾਕੀ ਜੋ ਥਣ ਦਾ ਸੀਗਾ ਵੀ ਇੱਕ ਥਣ 'ਚ ਥੋੜਾ ਦੁੱਧ ਘੱਟ ਆ ਉਹ ਤੁਹਾਨੂੰ ਪਹਿਲਾਂ ਹੀ ਦੱਸਤਾ ਬਾਈ ਨੇ ਤੇ ਕਿਉਂਕਿ ਕਈ ਵੀ ਕਿਸੇ ਨੇ ਦੂਰੋਂ ਆਉਣਾ ਹੁੰਦਾ ਹਨਾ ਵੀ ਫਿਰ ਉਸ ਗੱਲ 'ਚ ਕੋਈ ਫਰਕ-ਸ਼ਰਕ ਨਹੀਂ ਰਹਿੰਦਾਗਾ ਉਸ ਜੀ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਬਾਕੀ ਤੁਹਾਨੂੰ ਕੱਟੀ ਦਿਖਾ ਦਿੰਦੇ ਆ ਪੈਕ ਕਰੀ ਲక్ష్ਮੀ ਡੇਰੀ ਫਾਰਮ ਵਾਲਾ ਦੇ ਕੋਹੀਨੂਰ ਬੋਲ ਦੀ ਕੱਟੀ ਆ ਇਹ ਥੋੜੀ ਜਿਹੀ ਸੰਭਾਲਣ ਦੀ ਲੋੜ ਆ ਗਈ ਤੇ ਬਹੁਤ ਚੰਗੀ ਕੱਟੀ ਤਿਆਰ ਹੋ ਜੂਗੀ ਇਹ ਤੇ ਤੁਸੀਂ ਦੇਖ ਸਕਦੇ ਹੋ ਇਧਰੋਂ ਵੀ ਦੇਖ ਸਕਦੇ ਹੋ ਜਿਆਦਾ ਬਸੂ ਹੋਣ ਕਰਕੇ ਥੋੜੀ ਜਿਹੀ ਸਾਂਭ ਸੰਭਾਲ ਤਾਂ ਘੱਟ ਹੋਈ ਆ ਜੀ ਤੇ ਤੁਸੀਂ ਇਹਦੀ ਸੇਵਾ ਕਰ ਲਈ ਤੇ ਇਹ ਬਹੁਤ ਵਧੀਆ ਕੱਟੀ ਤਿਆਰ ਹੋ ਜੂ ਕਿਉਂਕਿ ਮਾਂ ਵੀ ਚੰਗੀ ਆ ਗਈ ਤੇ ਰਿਜ਼ਲਟ ਚੰਗਾ ਦੇਣਾ ਇਹਨੇ ਜੇ ਸੰਭ ਤੇ ਬਾਕੀ ਵੀਡੀਓ ਕਿਵੇਂ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ